ਸਰ ਕੀ ਨਾਮ ਜੀ ਆਪਣਾ ਮੇਰਾ ਨਾਮ ਸਰ ਰਣਜੀਤ ਚੌਧਰੀ ਸਰ ਆਪਣੀ ਇੱਕ ਕਿਤਾਬ ਥੋੜੇ ਦਿਨ ਪਹਿਲਾਂ ਰਿਲੀਜ਼ ਹੋਈ ਹੈ ਦਾ ਰੇਨਬੋ ਆਫ ਲਾਈਫ ਇਹਦੇ ਬਾਰੇ ਥੋੜਾ ਜਿਆਦਾ ਸਾਨੂੰ ਦੱਸੋ ਸਰ ਰੇਨਬੋ ਆਫ ਲਾਈਫ ਜੋ ਮੈਂ ਕਿਤਾਬ ਲਿਖੀ ਹੈ ਇੰਗਲਿਸ਼ ਪੋਇਟਰੀ ਦੀ ਹੈ ਇਹਦੇ ਵਿੱਚ 75 ਪੋਇਮਾਂ ਨੇ ਤੇ ਪੋਇਟਰੀ ਦੇ ਜਿੰਨੇ ਜਨਰ ਹੈ ਮੈਂ ਕੋਸ਼ਿਸ਼ ਕੀਤੀ ਹੈ ਕਿ ਹਰੇਕ ਪ੍ਰਕਾਰ ਦੀ ਪੋਇਟਰੀ ਲਿਖੀ ਜਾਵੇ ਜਿਸ ਤਰ੍ਹਾਂ ਕਿ ਤੁਸੀਂ ਜਾਣ ਦਿਖਾਵਾਂਗੇ ਕਿ ਸ਼ੈਕਸਪੀਅਰ ਦੇ ਸੋਨਟ ਲਿਖੇ ਹੈ ਔਰ ਜਾਪਾਨੀ ਲੋਕ ਹੈਕੂ ਲਿਖਦੇ ਹੈ ਔਰ ਜੌਨ ਕੀਟ ਓਡਸ ਲਿਖਦਾ ਔਰ ਬਹੁਤ ਸਾਰੇ ਰਾਈਟਰ ਅਲੱਗ-ਅਲੱਗ ਪ੍ਰਕਾਰ ਦੇ ਲਿਖਦੇ ਹੈ ਤਮੈਂ ਕੋਸ਼ਿਸ਼ ਕੀਤੀ ਹੈ ਕਿ ਹਰੇਕ ਜਨਰ ਦੇ ਵਿੱਚ ਹਰੇਕ ਪ੍ਰਕਾਰ ਦੀ ਪੋਇਟਰੀ ਲਿਖੀ ਜਾਵੇ ਔਰ ਮੇਰੀ ਪੋਇਟਰੀ ਦਾ ਕੋਈ ਇੱਕ ਥੀਮ ਨਹੀਂ ਹੈ ਇਹ ਨੇਚਰ ਦੇ ਉੱਤੇ ਵੀ ਹੈ ਇਹ ਲਵ ਲਵ ਔਰ ਸੈਕਸ਼ਨ ਤੇ ਵੀ ਹੈ ਔਰ ਜੋ ਸਮਾਜ ਦੇ ਹਾਲਾਤ ਹੈ ਉਹ ਨਾ ਉੱਤੇ ਵੀ ਹੈ ਔਰ ਇਹ ਇਸ ਤਰ੍ਹਾਂ ਦੀ ਪੋਇਟਰੀ ਹੈ ਔਰ ਇਨੀ ਸਿੰਪਲ ਲੈਂਗੁਏਜ ਲਿਖੀ ਹੈ ਕਿ ਅਗਰ ਕੋਈ ਘੱਟ ਪੜਿਆ ਲਿਖਿਆ ਵੀ ਕੋਸ਼ਿਸ਼ ਕਰੇ ਤਾਂ ਬੜੇ ਆਸਾਨੀ ਦੇ ਨਾਲ ਸਮਝ ਸਕਦਾ ਕਿਉਂਕਿ ਇਹ ਜਿਹੜੀ ਪੋਇਟਰੀ ਹੈ ਇੱਕ ਵਾਰੀ ਐਸਡੀ ਕਾਲਜ ਨੇ ਕਿਹਾ ਸੀ ਕਿ ਪੋਇਟਰੀ ਸ਼ੁੱਡ ਬੀ ਰਿਟਨ ਇਨ ਸੱਚੇ ਵੇ ਥੈਟ ਇਟ ਸ਼ੁੱਡ ਡਾਇਰੈਕਟਲੀ ਗੋ ਟੂ ਦਾ ਮਾਈਂਡ ਆਫ ਦਾ ਰੀਡਰ ਉਸ ਹਿਸਾਬ ਨਾਲ ਮੈਂ ਪੋਇਟਰੀ ਲਿਖੀ ਹੈ ਕਿ ਹਰ ਆਦਮੀ ਨੂੰ ਆਸਾਨੀ ਨਾਲ ਸਮਝ ਸਕੇ ਸਰ ਜਿੱਦਾਂ ਤੁਸੀਂ ਦੱਸ ਰਹੇ ਹੋ ਤੇ ਇਹਦੇ ਵਿੱਚ ਜਿਹੜੀ ਪੋਇਟਰੀ ਲਿਖੀ ਆ ਇਸ ਹਿਸਾਬ ਨਾਲ ਲਿਖੀ ਗਈ ਆ ਤੇ ਹਰ ਕੋਈ ਇਹਨੂੰ ਸਮਝ ਸਕੇ ਜਾਂ ਜਿਹੜਾ ਘੱਟ ਵੀ ਪੜਿਆ ਹੈ ਜਾਂ ਜਿਹਨੂੰ ਘੱਟ ਥੋੜੀ ਸਮਝ ਆ ਉਹ ਵੀ ਇਹਨੂੰ ਸਮਝ ਸਕੇ ਤਾਂ ਤਾਂ ਜਿਹੜਾ ਟਾਈਟਲ ਰੱਖਿਆ ਗਿਆ ਦਾ ਰੇਨੂ ਆਫ ਲਾਈਫ ਇਹ ਟਾਈਟਲ ਜਿਹੜਾ ਕਿਤਾਬ ਦੇ ਵਿੱਚੋਂ ਕਿੱਦਾਂ ਨਿਕਲਿਆ ਹੈ ਉਹ ਇਸ ਤਰ੍ਹਾਂ ਲਿਖਿਆ ਗਿਆ ਕਿ ਜਿਸ ਤਰ੍ਹਾਂ ਸਾਡੇ ਰレインਬੋ ਵੋਸੀ ਦੇਖਦੇ ਆਕਾਸ਼ ਦੇ ਵਿੱਚ ਬਾਰਿਸ਼ ਹੋਣ ਤੋਂ ਬਾਅਦ ਰੇਨਬੋ ਬਣਦੀ ਹੈ ਇਹਦੇ ਅਲੱਗ-ਅਲੱਗ ਰੰਗ ਹੁੰਦੇ ਆ ਤੇ ਇਹਨਾਂ ਰੰਗਾਂ ਦੇ ਵਿੱਚ ਕਿਤੇ ਵੀ ਕੋਈ ਗੈਪ ਨਜ਼ਰ ਨਹੀਂ ਆਉਂਦਾ ਮਤਲਬ ਆਪਸ ਵਿੱਚ ਮਿਲੇ-ਜੁਲੇ ਹੁੰਦੇ ਆ ਤੇ ਉਸੇ ਤਰ੍ਹਾਂ ਸਾਨੂੰ ਸਮਾਜ ਦੇ ਵਿੱਚ ਇੱਕ ਦੂਜੇ ਨਾਲ ਭੇਤ ਭਾਗੀ ਤੇ ਬਿਨਾਂ ਬਿਲਕੁਲ ਮਿਲ ਜੁੜ ਕੇ ਆਪਣੀ ਪਛਾਣ ਵੀ ਹੋਵੇ ਔਰ ਇੱਕ ਦੂਜੇ ਦੇ ਨਾਲ ਸਾਡਾ ਮੇਲ ਮਲਾਬ ਵੀ ਹੋਵੇ ਤੇ ਦੂਜੀ ਗੱਲ ਇਹ ਹੈ ਕਿ ਸਾਡੀ ਆਪਣੀ ਲਾਈਫ ਜਿਹੜੀ ਹੈ ਇਹ ਕਈ ਰੰਗਾਂ ਚੋਂ ਗੁਜ਼ਰਦੀ ਹੈ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਕਈ ਰੰਗ ਬਦਲਦੀ ਹੈ ਔਰ ਇਸ ਕਰਕੇ ਇਹਦਾ ਨਾਂ ਰੱਖਿਆ ਗਿਆ ਰੇਨਬੋ ਆਫ ਲਾਈਫ ਸਰ ਇਸ ਕਿਤਾਬ ਦੀ ਪਾਠਕਾਂ ਦੇ ਵਿੱਚ ਕਾਫੀ ਚਰਚਾ ਆ ਤੇ ਕਾਫੀ ਪਸੰਦ ਵੀ ਕੀਤੀ ਜਾ ਰਹੀ ਆ ਤੇ ਹੁਣ ਤੱਕ ਆਪਣੀਆਂ ਪਹਿਲਾਂ ਕਿੰਨੀਆਂ ਕਿਤਾਬਾਂ ਜਿਹੜੀਆਂ ਆ ਚੁੱਕੀਆਂ ਜੀ ਇਸ ਤੋਂ ਪਹਿਲਾਂ ਸਰ ਮੈਂ ਚਾਰ ਕਿਤਾਬਾਂ ਲਿਖ ਚੁੱਕਿਆ ਹਾਂ ਜਿਹੜੀਆਂ ਕਿ ਹਿੰਦੀ ਤੇ ਇੱਕ ਬਾਈਲਿੰਗੁਅਲ ਹੈ ਤਾਂ ਮੈਂ ਪੰਜਾਬੀ ਔਰ ਉਰਦੂ ਵਿੱਚ ਵੀ ਲਿਖਣ ਦੀ ਕੋਸ਼ਿਸ਼ ਕਰ ਰਿਹਾ ਪੰਜਾਬੀ ਦੀ ਕਿਤਾਬ ਅਜੇ ਮੇਰੀ ਛਪ ਰਹੀ ਹੈ ਤੇ ਉਰਦੂ ਦੀ ਵੀ ਅਗਲੇ ਸਾਲ ਤੱਕ ਆ ਜਾਏਗੀ ਸਰ ਸਰ ਇਹ ਦੇਖਣ ਵਿੱਚ ਆਇਆ ਪਏ ਰਾਈਟਰ ਲਗਭਗ ਜਿਹੜੇ ਹੁੰਦੇ ਆ ਉਹ ਇੱਕ ਭਾਸ਼ਾ ਵਿੱਚ ਲਿਖਦੇ ਆ ਜਾਂ ਦੋ ਭਾਸ਼ਾ ਵਿੱਚ ਲਿਖਦੇ ਆ ਪਰ ਤੁਸੀਂ ਦੱਸ ਰਹੇ ਹੋ ਕਿ ਚਟੀਆਂ ਚਾਰ ਭਾਸ਼ਾ ਦੇ ਵਿੱਚ ਤੁਹਾਡੀਆਂ ਜਿਹੜੀਆਂ ਬੁੱਕਸ ਆ ਜਿਹੜੀਆਂ ਆ ਰਹੀਆਂ ਤੇ ਹੋਰ ਆਉਣ ਵਾਲੇ ਸਮੇਂ 'ਚ ਕੀ ਕੀ ਆ ਰਿਹਾ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਇਦਾਂ ਕਿ ਮੇਰੀ ਕੋਸ਼ਿਸ਼ ਇਹ ਰਹੇਗੀ ਕਿ ਜਿੰਨੀਆਂ ਵੀ ਭਾਸ਼ਾਵਾਂ ਦੇ ਵਿੱਚ ਵੱਧ ਤੋਂ ਵੱਧ ਲਿਖਿਆ ਜਾ ਸਕੀ ਅਗਰ ਮੈਂ ਇੱਕ ਭਾਸ਼ਾ 'ਚ ਲਿਖਾਂ ਤਾਂ ਇੱਕ ਭਾਸ਼ਾ ਪੜ੍ਹੇ ਵਾਲੇ ਲੋਕਾਂ ਤੱਕ ਹੀ ਮੇਰੇ ਵਿਚਾਰ ਸੀਮਤ ਰਹਿ ਜਾਣਗੇ ਅਗਰ ਮੈਂ ਬਹੁਤ ਭਾਸ਼ਾਵਾਂ 'ਚ ਲਿਖਾਂਗਾ ਜਿੰਨੀਆਂ ਭਾਸ਼ਾਵਾਂ ਤਾਂ ਉਨੇ ਲੋਕਾਂ ਦੇ ਵਿੱਚੋਂ ਬਾਦ ਮੇਰੇ ਵਿਚਾਰ ਜਾਣਗੇ ਲੋਕ ਪੜ੍ਹਣਗੇ ਤਾਂ ਕੁਝ ਆਪਣੇ ਆਪ ਨੂੰ ਬੋਡੀਫਾਈ ਕਰਨਗੇ ਸਰ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿਉਂਕਿ ਜੇ ਉਸਤਾਦ ਜੀ ਦੀ ਗੱਲ ਨਾ ਕੀਤੀ ਜਾਵੇ ਤਾਂ ਜਿਹੜਾ ਆ ਉਹ ਅਧੂਰਾ ਰਹਿ ਜਾਂਦਾ ਕੰਮ ਤੁਹਾਨੂੰ ਲਿਖਣ ਦਾ ਸ਼ੌਂਕ ਕਿੱਦਾਂ ਪਿਆ ਜਾਂ ਤੁਸੀਂ ਇਹ ਕਿੱਥੋਂ ਸਿੱਖਿਆ ਹੈ ਇਹ ਲਿਖਣਾ ਸਰ ਮੇਰਾ ਬਚਪਨ ਤੋਂ ਸਕੂਲ ਟਾਈਮ ਤੋਂ ਹੀ ਪੋਇਟਰੀ ਦੇ ਵਿੱਚ ਜੋ ਕਿਰਤਾਂ ਮਾਂ ਬੋਲੀਆਂ ਜਾਂਦੀਆਂ ਸੀ ਪੜਾਈਆਂ ਜਾਂਦੀਆਂ ਸੀ ਸਿਕਾਈਆਂ ਜਾਂਦੀਆਂ ਸੀ ਸਕੂਲ ਦੇ ਵਿੱਚ ਬੜੇ ਰਿਦਮ ਦੇ ਨਾਲ ਪੋਈਆਂ ਜਾਂਦੀਆਂ ਸੀ ਤੇ ਉਦੋਂ ਬੜਾ ਆਨੰਦ ਆਂਦਾ ਸੀ ਤੇ ਹੌਲੀ ਹੌਲੀ ਕਰਦੇ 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 ਪੋਇਟਰੀ ਦੇ ਵਿੱਚ ਬੜਾ ਆਨੰਦ ਆਣ ਲੱਗਾ ਤੇ ਦੂਜੀ ਗੱਲ ਇਹ ਹੈਗੀ ਕਿ ਜਦੋਂ ਅਸੀਂ ਕੋਈ ਨਵਾਂ ਮੋਲ ਜਾਂ ਕਹਾਣੀ ਕੋਈ ਸਟੋਰੀ ਲਿਖਣੀ ਆ ਤਾਂ ਉਹਦੇ ਬਾਅਦ ਇੱਕ ਬਹੁਤ ਵੱਡੀ ਕਿਤਾਬ ਲਿਖਣ ਤੋਂ ਬਾਅਦ ਉਹ ਥੀਮ ਕਲੀਅਰ ਹੁੰਦਾ ਪੋਇਟਰੀ ਇਦਾਂ ਦੀ ਚੀਜ਼ ਹੈ ਕਿ ਤੁਸੀਂ ਇੱਕ ਪੇਜ ਦੇ ਉੱਤੇ ਕੋੜੀਆਂ ਲਾਈਨਾਂ ਦੇ ਵਿੱਚ ਆਪਣਾ ਪੂਰਾ ਮੰਤਵ ਹਲ ਕਰ ਸਕਦੇ ਆਂ ਔਰ ਮੈਸੇਜ ਦੇ ਸਕਦੇ ਆਂ ਇਸ ਨੂੰ ਸਰ ਹੁਣ ਕੌਣ ਵਾਲੀ ਕਿਤਾਬ ਜਿਹੜੀ ਉਹ ਕਿਹੜੀ ਕਿਹੜੀ ਭਾਸ਼ਾ ਦੇ ਵਿੱਚ ਆ ਰਹੀ ਜੀ ਹੌਣ ਵਾਲੀ ਕਿਤਾਬ ਮੇਰੀ ਜਿਹੜੀ ਹੈ ਉਹ ਅਗਲੀ ਤਾਂ ਹਿੰਦੀ ਚ ਆ ਰਹੀ ਹੈ ਲੇਕਿਨ ਉਸ ਤੋਂ ਬਾਅਦ ਇੱਕ ਕਿਤਾਬ ਆਏਗੀ ਜਿਹੜੀ ਉਰਦੂ ਔਰ ਹਿੰਦੀ ਦੋਨਾਂ ਵਿੱਚ ਹੋਵੇਗੀ ਸਰ ਤੇ ਸਰ ਉਰਦੂ ਜਿਹੜੀ ਭਾਸ਼ਾ ਆ ਬਹੁਤ ਘੱਟ ਲੋਕ ਜਾਣਦੇ ਆ ਲਗਭਗ ਨਾ ਮਾਤਰਾ ਹੀ ਆ ਹੁਣ ਦੇ ਸਮੇਂ ਦੇ ਵਿੱਚ ਤੇ ਇਹ ਤੁਸੀਂ ਕਿੱਥੋਂ ਸਿੱਖਿਆ ਜਾਂ ਕੀ ਇਹਦੇ ਬਾਰੇ ਕੀ ਕਹਣਾ ਤੁਹਾਡਾ ਇਹ ਮੇਰੇ ਪਿਤਾ ਜੀ ਬਹੁਤ ਭਾਸ਼ਾਵਾਂ ਦੇ ਗਿਆਤਾ ਸੀਗੇ ਉਹਨਾਂ ਨੇ ਮੈਨੂੰ ਇੱਕ ਵਾਰੀ ਸ਼ੌਕ ਲਾਇਆ ਤਾਂ ਮੈਂ ਉਹਨਾਂ ਦੇ ਕੋਲ ਥੋੜਾ ਥੋੜਾ ਸਿੱਖਿਆ ਸੀ ਬਸ ਫੋੜੀ ਫੋੜੀ ਮੈਂ ਪੜ੍ਹਨਾ ਸਿੱਖ ਲਿਆ ਲੇਕਿਨ ਮੈਨੂੰ ਲਿਖਣ ਦਾ ਅਭਿਆਸ ਨਹੀਂ ਸਿੱਖਾ ਹੁਣ ਮੈਂ ਲਿਖਦਿਆਂ ਲਿਖਦਿਆਂ ਹੁਣ ਮੇਰੇ ਕੋਲ ਬਹਰੀ ਤਕ ਹਾਸਲ ਹੋ ਗਈ ਹੈ ਉਹ ਦੂਸਰੀ ਗੱਲ ਹੈ ਕਿ ਮੇਰੇ ਕੋਲ ਇਹ ਬਹੁਤੇ ਸ਼ਬਦਾਂ ਦਾ ਭੰਡਾਰ ਨਹੀਂ ਹੈ ਲੇਕਿਨ ਮੇਰੀ ਕੋਸ਼ਿਸ਼ ਹੈ ਕਿ ਮੈਂ ਬਹੁਤ ਜਲਦੀ ਹੀ ਪੂਰਾ ਕਰ ਲਵਾਂਗਾ ਸਰ ਅਕਸਰ ਦੇਖਣ ਵਿੱਚ ਆਉਂਦਾ ਹੈ ਜਦੋਂ ਰਾਈਟਰਾਂ ਦੀਆਂ ਕਿਤਾਬਾਂ ਅਸੀਂ ਪੜ੍ਹਦੇ ਹਾਂ ਜਾਂ ਉਹਨਾਂ ਨੂੰ ਸੁਣਦੇ ਹਾਂ ਸਟੇਜ ਤੋਂ ਜਾਂ ਸੋਸ਼ਲ ਮੀਡੀਆ ਤੋਂ ਜਾਂ ਟੈਲੀਵਿਜ਼ਨ ਤੋਂ ਤੇ ਇਹ ਜਿਹੜਾ ਬੰਦਾ ਆਮ ਆ ਉਹਨੂੰ ਵੀ ਇਹ ਛੋਟਾ ਕੋ ਮੈਂ ਜਿਹੜਾ ਵੀ ਆਦਮੀ ਲੇਖਨ ਦੇ ਜਾਂ ਇਸ ਫੀਲਡ ਦੇ ਵਿੱਚ ਰਾਈਟਰ ਬਣਨਾ ਚਾਹੁੰਦਾ ਜਾਂ ਲੇਖਕ ਬਣਨਾ ਚਾਹੁੰਦਾ ਉਹ ਇੱਕ ਗੱਲ ਬਈ ਸ਼ੁਰੂ ਕਰਾਂਗਾ ਕਿ ਲੇਖਣ ਤੋਂ ਪਹਿਲਾਂ ਬਹੁਤ ਸਾਰਾ ਪੜ੍ਹਨਾ ਜ਼ਰੂਰੀ ਹੈ ਕਿਉਂਕਿ ਇੱਕ ਕਿਤਾਬ ਲਿਖਣ ਲਈ ਘੱਟੋ-ਘੱਟ 10 ਜਾਂ 15 ਕਿਤਾਬਾਂ ਦਾ ਗਿਆਨ ਹੋਣਾ ਜ਼ਿਆਦਾ ਜ਼ਰੂਰੀ ਹੈ ਕਿ ਕਿਤਾਬ ਜਦੋਂ ਲਿਖੀ ਜਾਂਦੀ ਹੈ ਉਹ ਇੱਕ ਲਿਖਤੀ ਰੂਪ ਦੇ ਵਿੱਚ ਅਸੀਂ ਸਮਾਜ ਦੇ ਵਿੱਚ ਮੈਸੇਜ ਦੇ ਦਿੰਦੇ ਨੇ ਤੇ ਮੈਸੇਜ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਕਿਸੇ ਵੱਲੋਂ ਕਿਸੇ ਵੀ ਪ੍ਰਕਾਰ ਦੀ ਨੁਕਤਾਚਿੰਨੀ ਰੋਕ-ਟੋਕ ਜਾਂ ਕੰਟਰੋਵਰਸ਼ੀਅਲ ਟੌਪਿਕ ਨਹੀਂ ਹੋਣਾ ਚਾਹੀਦਾ ਤਾਂ ਕਿ ਉਹ ਕਿਤਾਬ ਜੋ ਸਾਰੇ ਪਾਠਕਾਂ ਦੇ ਵਿੱਚ ਸਵੀਕਾਰਿਤ ਕੀਤੀ ਜਾਵੇ ਸਰ ਲਾਸਟ ਦੇ ਵਿੱਚ ਮੇਰਾ ਇਹ ਸਵਾਲ ਆ ਕਿਉਂਕਿ ਤੁਸੀਂ ਇੱਕ ਰਾਈਟਰ ਹੋ ਤੇ ਤੁਸੀਂ ਸਮਾਜ ਨੂੰ ਸੇਧ ਦੇਣੀ ਹੁੰਦੀ ਕਿਉਂਕਿ ਤੁਹਾਡੀਆਂ ਕਿਤਾਬਾਂ ਤੁਹਾਡੀਆਂ ਰਚਨਾਵਾਂ ਪੜ੍ਹ ਕੇ ਜਿਹੜਾ ਯੂਥ ਆ ਜਾਂ ਸਮਾਜ ਆ ਉਹ ਤੇ ਉਹ ਅਮਲ ਵੀ ਕਰਦਾ ਤੇ ਉਹਨੂੰ ਫੋਲੋ ਕਰਨ ਦੀ ਵੀ ਕੋਸ਼ਿਸ਼ ਕਰਦਾ ਤੇ ਯੂਥ ਨੂੰ ਤੁਸੀਂ ਕੀ ਸੰਦੇਸ਼ ਜਾਨਣਾ ਚਾਹੁੰਦੇ ਹੋ ਯੂਥ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਅੱਜਕੱਲ ਮਲਟੀਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਬਧੇ ਹਿਆਬਾ ਦਾ ਜਾ ਰਿਹਾ ਉਹਨਾਂ ਨੂੰ ਮੈਂ ਇਹ ਐਡਵਾਈਸ ਦਵਾਂਗਾ ਕਿ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਸਟੱਡੀ ਨੂੰ ਘੱਟ ਕਰਕੇ ਹਾਰਡ ਬੁక్స్ ਕਿਤਾਬਾਂ ਨੂੰ ਯਾਦਾਂ ਨੂੰ ਯਾਦ ਪਾਣ ਇਹਦੇ ਨਾਲ ਆਪਣਾ ਸਿਹਤ ਵੀ ਠੀਕ ਰਹਿੰਦੀ ਹੈ ਤੇ ਆਪਣੇ ਵਿਚਾਰਧਾਰਾ ਵੀ ਠੀਕ ਰਹਿੰਦੀ ਹੈ ਔਰ ਸਮੇਂ ਦੀ ਵੀ ਬਰਬਾਦੀ ਨਹੀਂ ਹੁੰਦੀ ਔਰ ਇਹ ਸਾਡੇ ਕੋਲ ਹਮੇਸ਼ਾ ਵਾਂਕੇ ਇੱਕ ਰਿਕਾਰਡ ਵੀ ਬਣਿਆ ਰਹਿੰਦਾ ਕਿ ਮੈਂ ਕਿਹੜੀ ਪੁਸਤਕ ਵਿੱਚੋਂ ਕਿਹੜੀ ਗੱਲ ਪੜ੍ਹੀ ਸੀ